Sardarni Voice two point five YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਫੋਟੋ ਸੈਸ਼ਨ। ਲੱਗਦਾ ਨਹੀਂ ਉਹ ਆਪਣੇ ਪੈਰਾਂ ਤੇ ਘਰ ਮੁੜ ਕੇ ਆਵੇਗਾ। ਆਪਣੇ ਪੈਰਾਂ ਤੇ ਤੁਰ ਕੇ ਗਿਆ ਕਦੋਂ ਸੀ? ਪਰ ਹੁਣ ਤਾਂ ਉਹਦੀ ਹਾਲਤ ਬਹੁਤ ਮਾੜੀ ਹੈ। ਵੈਸੇ ਵੀ ਛੇ ਮਹੀਨੇ ਹੋਏ ਉਹਦਾ ਟੁਰਨਾ-ਫਿਰਨਾ ਤਾਂ ਖ਼ਤਮ ਹੋ ਗਿਆ ਸੀ। ਮੰਜੀ ਤੇ ਹੀ ਰਹਿੰਦਾ ਸੀ। ਹੋ ਸਕਦਾ ਏ ਇੱਕ ਦੋ ਦਿਨ ਹੋਰ ਕੱਢ ਜਾਏ। ਸੁਣਿਆ ਉਹਦੇ ਹੱਥ-ਪੈਰ ਵੀ ਹੁਣ ਸੁੱਜ ਗਏ ਨੇ। ਆਹੋ, ਮੈਨੂੰ ਉਹਦੇ ਗੁਆਂਢੀ ਸ਼ਕੀਲ ਨੇ ਦੱਸਿਆ ਏ। ਕਹਿੰਦਾ ਸੀ ਡਾਕਟਰਾਂ ਨੇ ਜਵਾਬ ਦੇ ਛੱਡਿਆ ਏ। ਨਾਈਮ ਨੇ ਮੋਟਰਸਾਈਕਲ ਚਲਾਉਂਦੇ ਹੋਏ ਨਜ਼ੀਰ ਦੇ ਕੰਨ ਲਾਗੇ ਮੂੰਹ ਕਰਦਿਆਂ ਆਖਿਆ। ਦੋਵੇਂ ਸਿਵਲ ਹਸਪਤਾਲ ਜਾ ਰਹੇ ਸਨ। ਉਹਨਾਂ ਦੇ ਚਾਚੇ ਦਾ ਪੁੱਤਰ ਜਲੀਲ ਗੁਰਦਿਆਂ ਵਾਲੇ ਵਾਰਡ ਵਿੱਚ ਦਾਖ਼ਲ ਸੀ। ਗੁਰਦਿਆਂ ਦਾ ਮਰੀਜ਼ ਡਾਇਲਸਿਸ ਤੇ ਚਲਾ ਜਾਏ ਤਾਂ ਉਹਦੇ ਲਈ ਦੁਆ ਹੀ ਕੀਤੀ ਜਾ ਸਕਦੀ ਹੈ। ਪਰ ਕੀ ਕਰੀਏ, ਜਾਣਾ ਵੀ ਜ਼ਰੂਰੀ ਹੈ। ਨਜ਼ੀਰ ਨੇ ਮੋਟਰਸਾਈਕਲ ਚਲਾਉਂਦੇ ਹੋਏ ਮੂੰਹ ਪਿੱਛੇ ਮੋੜ ਕੇ ਉਹਨੂੰ ਜ਼ੋਰ ਦੀ ਆਖਿਆ। ਨਹੀਂ, ਇੰਜ ਨਹੀਂ ਹੁੰਦਾ। ਬਹੁਤੇ ਮਰੀਜ਼ ਤੇ ਡਾਇਲਸਿਸ ਮਗਰੋਂ ਵੀ ਅੱਠ-ਦਸ ਵਰ੍ਹੇ, ਸਗੋਂ ਇਸ ਤੋਂ ਵੀ ਜ਼ਿਆਦਾ ਵੇਲਾ ਕੱਢ ਜਾਂਦੇ ਨੇ। ਮੈਨੂੰ ਇੱਕ ਡਾਕਟਰ ਨੇ ਦੱਸਿਆ ਸੀ। ਨਾਈਮ ਨੇ ਉਸ ਨੂੰ ਆਖਿਆ। ਹਾਂ, ਪਰ ਸਰਕਾਰੀ ਤੇ ਪ੍ਰਾਈਵੇਟ ਹਸਪਤਾਲਾਂ ਦੇ ਇਲਾਜ ਵਿੱਚ ਜ਼ਮੀਨ-ਆਸਮਾਨ ਦਾ ਫ਼ਰਕ ਹੁੰਦਾ ਏ। ਬੰਦੇ ਚੋਖੇ ਹੋਣੇ ਨੇ ਹਸਪਤਾਲ 'ਚ। ਤਿੰਨ ਦਿਨ ਤੋਂ ਵਟਸਐਪ ਗਰੁੱਪ ਵਿੱਚ ਫੋਟੋਆਂ ਸ਼ੇਅਰ ਹੋ ਰਹੀਆਂ ਨੇ। ਸਾਰੇ ਉਸਨੂੰ ਵੇਖਣ ਆ ਰਹੇ ਨੇ। ਜੋ ਵੀ ਫੋਟੋ ਖਿੱਚਦਾ ਏ, ਗਰੁੱਪ ਵਿੱਚ ਸ਼ੇਅਰ ਕਰ ਦਿੰਦਾ ਏ। ਮੈਨੂੰ ਤਾਂ ਵਟਸਐਪ ਦੀਆਂ ਫੋਟੋਆਂ ਰਾਹੀਂ ਹੀ ਉਹਦੀ ਸਿਹਤ ਬਾਰੇ ਪਤਾ ਚੱਲਦਾ ਜਾ ਰਿਹਾ ਏ। ਪਰ ਰੁਝੇਵੇਂ ਪਾਰੋਂ ਉਹਨੂੰ ਵੇਖਣ ਨਾ ਜਾ ਸਕਿਆ। ਨਜ਼ੀਰ ਨੇ ਉਹਦੀ ਗੱਲ ਦਾ ਜਵਾਬ ਦਿੰਦਿਆਂ ਕਿਹਾ। ਯਾਰ, ਅੱਜ-ਕੱਲ੍ਹ ਇੰਨਾ ਟਾਈਮ ਕਿਸੇ ਕੋਲ ਹੁੰਦਾ ਏ ਕਿ ਉਹ ਬਿਮਾਰਾਂ ਨੂੰ ਵੇਖਦਾ ਫਿਰੇ। ਪਰ ਉਹ ਭਰਾਵਾਂ ਵਰਗਾ ਏ, ਚਾਚੇ ਦਾ ਪੁੱਤ ਜੁ ਹੋਇਆ। ਮੈਂ ਵੀ ਵੇਖੀਆਂ ਸਨ ਉਹਦੀ ਬਿਮਾਰੀ ਦੀਆਂ ਸਾਰੀਆਂ ਫੋਟੋਆਂ। ਇੱਕ ਬੜੀ ਵਧੀਆ ਫੋਟੋ ਆਈ ਸੀ। ਕਿਹੜੀ? ਜਿਹਦੇ 'ਚ ਉਹ ਹੱਥ ਚੁੱਕ ਕੇ ਕਿਸੇ ਸ਼ੈ ਵੱਲ ਇਸ਼ਾਰਾ ਕਰ ਰਿਹਾ ਸੀ। ਨਈਮ ਨੇ ਕਿਹਾ। ਆਹੋ, ਨਿੱਕੀ ਧੀ ਨੂੰ ਸੱਦ ਰਿਹਾ ਸੀ। ਉਹ ਫੋਟੋ ਮੇਰੇ ਪੁੱਤਰ ਨੇ ਬਣਾਈ ਸੀ। ਅੱਜ ਮੈਂ ਵੀ ਬਣਾਵਾਂਗਾ। ਨਾਈਮ ਉਤਾਵਲਾ ਜਿਹਾ ਹੋ ਕੇ ਆਖਿਆ। ਮੈਂ ਤਿੰਨ ਦਿਨ ਪਹਿਲਾਂ ਆਇਆ ਸਾਂ। ਫੋਟੋਆਂ ਵੀ ਬਣਾਈਆਂ ਸਨ ਤੇ ਇੱਕ-ਦੋ ਸੈਲਫੀਆਂ ਵੀ ਲਿੱਤੀਆਂ ਸਨ। ਭਾਬੀ ਤੇ ਉਹਦੇ ਬੱਚੇ ਵੀ ਬੈਠੇ ਹੋਏ ਸਨ। ਨਾਲ ਸੋਹਣੀ ਜਿਹੀ ਜਵਾਨ ਨਰਸ ਵੀ ਖਲੋਤੀ ਹੋਈ ਸੀ। ਵੈਸੇ ਸਰਕਾਰੀ ਹਸਪਤਾਲਾਂ ਵਿੱਚ ਜਵਾਨ ਨਰਸਾਂ ਘੱਟ ਹੀ ਨਜ਼ਰ ਆਉਂਦੀਆਂ ਨੇ। ਮੈਂ ਪਹਿਲੀ ਵਾਰੀ ਇੰਨੀ ਜਵਾਨ ਤੇ ਸੋਹਣੀ ਨਰਸ ਵੇਖੀ ਹੈ। ਪਿਛਲੀ ਵਾਰ ਜਦੋਂ ਫੂਫੀ ਬਰਕਤ ਇੱਥੇ ਦਾਖ਼ਲ ਸੀ, ਮੈਂ ਉਹਨੂੰ ਵੇਖਣ ਰੋਜ਼ ਹੀ ਆਉਂਦਾ ਸਾਂ। ਉਦੋਂ ਸਾਰੀਆਂ ਅਧਖੜ ਜਿਹੀਆਂ ਨਰਸਾਂ ਦੀਆਂ ਨਰਸਾਂ ਹੀ ਲੱਗੀਆਂ ਫਿਰਦੀਆਂ ਸਨ। ਬੱਸ ਮੈਨੂੰ ਇੱਥੇ ਹੀ ਲਾਹ ਛੱਡ, ਤੂੰ ਮੋਟਰਸਾਈਕਲ ਪਾਰਕ ਕਰ ਲੈ, ਫਿਰ ਦੋਵੇਂ ਵਾਰਡ ਵਿੱਚ ਜਾਂਦੇ ਹਨ। ਨਈਮ ਨੇ ਨਜ਼ੀਰ ਦੇ ਮੋਢੇ ਤੇ ਹੱਥ ਧਰਦਿਆਂ ਆਖਿਆ।
ਵਾਰਡ ਵਿੱਚ ਵੜਦਿਆਂ ਸਾਰ ਹੀ ਉਹਨਾਂ ਨੂੰ ਆਪਣੀ ਬਰਾਦਰੀ ਦੇ ਹੋਰ ਪੰਜ-ਛੇ ਜੀਅ ਨਜ਼ਰ ਆਏ, ਜਿਨ੍ਹਾਂ ਵਿੱਚ ਜ਼ਨਾਨੀਆਂ ਤੇ ਬੱਚੇ ਵਧੀਕ ਸਨ। "ਡਾਕਟਰ ਮਨ੍ਹਾ ਵੀ ਕਰਦੇ ਨੇ ਬਹੁਤੇ ਬੰਦੇ ਤੇ ਬੱਚੇ ਮਰੀਜ਼ ਕੋਲ ਲਿਜਾਣ ਤੋਂ। ਮਰੀਜ਼ ਕੋਲ ਤਾਂ ਇੱਕ ਬੰਦਾ ਈ ਰਹਿ ਸਕਦਾ ਏ, ਨਾਲੇ ਵਧੀਕ ਬੰਦੇ ਹੋਵਣ ਨਾਲ ਮਰੀਜ਼ ਵੀ ਤੰਗ ਹੁੰਦਾ ਏ।" ਨਜ਼ੀਰ ਨੇ ਬਾਹਰ ਖਲੋਤੇ ਬੰਦਿਆਂ ਵੱਲ ਵੇਖਦਿਆਂ ਆਖਿਆ। ਦੋਵੇਂ ਅੰਦਰ ਵੜੇ ਤਾਂ ਬਾਹਰ ਖਲੋਤੇ ਬੰਦਿਆਂ ਤੋਂ ਅੱਡ ਚਾਰ-ਪੰਜ ਹੋਰ ਬੰਦੇ ਵੀ ਜਲੀਲ ਦੇ ਬੈੱਡ ਦੁਆਲੇ ਖਲੋਤੇ ਹੋਏ ਸਨ। ਜਲੀਲ ਦੇ ਘਰ ਆਲੀ, ਉਹਦੀਆਂ ਦੋ ਧੀਆਂ ਤੇ ਇੱਕ ਪੰਜ ਸਾਲ ਦਾ ਪੁੱਤਰ ਵੀ ਬੈੱਡ ਨਾਲ ਜੁੜੇ ਬੈਂਚ 'ਤੇ ਬੈਠਾ ਪਿਆ ਸੀ। "ਹੁਣ ਕੀ ਹਾਲ ਏ ਇਹਨਾਂ ਦਾ? ਡਾਕਟਰਾਂ ਨੇ ਕੀ ਆਖਿਆ ਏ ਭਾਬੀ?" ਨਜ਼ੀਰ ਨੇ ਜਲੀਲ ਦੀ ਘਰਆਲੀ ਨੂੰ ਪੁੱਛਿਆ। "ਡਾਕਟਰਾਂ ਨੇ ਤਾਂ ਜਵਾਬ ਦੇ ਦਿੱਤਾ ਏ। ਕਹਿੰਦੇ ਇਹਨੂੰ ਘਰ ਲੈ ਜਾਓ। ਪਰ ਸੋਚਦੀ ਆਂ ਘਰ ਜਾ ਕੇ ਇਹ ਵੱਲ ਥੋੜ੍ਹੇ ਹੋ ਜਾਣੇ ਨੇ। ਕੁਝ ਸਮਝ ਨਹੀਂ ਆਉਂਦੀ।" ਜਲੀਲ ਦੀ ਘਰਆਲੀ ਨੇ ਭਾਰੀ ਜਿਹੀ ਆਵਾਜ਼ ਵਿੱਚ ਨਜ਼ੀਰ ਦੇ ਲਾਗੇ ਆ ਕੇ ਉਹਨੂੰ ਹੌਲੀ ਜਿਹੇ ਦੱਸਿਆ। ਜਲੀਲ ਦੀਆਂ ਅੱਖਾਂ ਬੰਦ ਸਨ। ਨਜ਼ੀਰ ਉਹਦੇ ਸਿਰਹਾਣੇ ਟੇਢਾ ਜਿਹਾ ਹੋ ਕੇ ਬੈਠਾ ਤੇ ਮੋਬਾਈਲ ਫ਼ੋਨ ਆਲਾ ਹੱਥ ਉੱਤੇ ਕਰਕੇ ਇੱਕ ਸੈਲਫ਼ੀ ਲੈ ਲਿੱਤੀ। ਫੇਰ ਫੋਟੋਆਂ ਆਲਾ ਫੋਲਡਰ ਖੋਲ੍ਹ ਕੇ ਨਵੀਂ ਬਣਾਈ ਸੈਲਫ਼ੀ ਨੂੰ ਵੇਖਿਆ। ਫੋਟੋ ਬਹੁਤ ਵਧੀਆ ਬਣੀ ਸੀ। ਉਹਦੇ ਨਾਲ ਜਲੀਲ ਲੇਟਿਆ ਹੋਇਆ ਸੀ ਤੇ ਨਾਲ ਦੇ ਬੈਂਚ 'ਤੇ ਉਹਦੇ ਘਰ ਆਲੀ ਆਪਣੇ ਧੀਆਂ-ਪੁੱਤਰਾਂ ਨਾਲ ਉਦਾਸ ਜਿਹਾ ਮੂੰਹ ਥੱਲੇ ਕਰਕੇ ਬੈਠੀ ਹੋਈ ਸੀ। ਨਜ਼ੀਰ ਨੇ ਨਵੀਆਂ ਫੋਟੋਆਂ ਨੂੰ ਉਸੇ ਵੇਲੇ ਵਟਸਐਪ ਗਰੁੱਪ ਵਿੱਚ ਸ਼ੇਅਰ ਕਰਦਿਆਂ ਉਹਨਾਂ ਥੱਲੇ ਕੈਪਸ਼ਨ ਦਿੱਤੀ, "ਹਸਪਤਾਲ ਵਿੱਚ ਜਲੀਲ ਤੇ ਉਹਦੇ ਬੱਚਿਆਂ ਨਾਲ। ਡਾਕਟਰ ਨੇ ਜਲੀਲ ਨੂੰ ਜਵਾਬ ਦੇ ਦਿੱਤਾ, ਦੁਆ ਦੀ ਅਪੀਲ ਏ।" ਨਈਮ ਨੇ ਵੀ ਤਸਵੀਰਾਂ ਬਣਾਉਣ ਲਈ ਆਪਣਾ ਮੋਬਾਈਲ ਫ਼ੋਨ ਹੱਥ ਵਿੱਚ ਫੜਿਆ ਹੋਇਆ ਸੀ। ਨੋਟੀਫਿਕੇਸ਼ਨ ਆਇਆ ਤਾਂ ਉਹਨੇ ਫੋਟੋ ਵੇਖਦਿਆਂ ਹੀ ਨਜ਼ੀਰ ਨੂੰ ਆਖਿਆ, "ਬਈ ਬਹੁਤ ਵਧੀਆ ਫੋਟੋ ਆਈ ਏ।" ਜਲੀਲ ਦੇ ਘਰ ਆਲੀ ਤੇ ਉਹਦੇ ਬੱਚੇ ਬਿਟ-ਬਿਟ ਦੋਹਾਂ ਦੇ ਮੂੰਹ ਵੱਲ ਦੇਖ ਰਹੇ ਸਨ। ਨਜ਼ੀਰ ਪਿੱਛੇ ਹਟਿਆ ਤੇ ਨਈਮ ਸੈਲਫ਼ੀ ਲੈਣ ਲਈ ਜਲੀਲ ਦੇ ਮੋਢੇ ਕੋਲ ਟੇਢਾ ਹੋ ਕੇ ਲੰਮਾ ਪੈ ਗਿਆ। ਉਹਨੇ ਆਖਿਆ, "ਜੇ ਮੇਰੀ ਸੈਲਫ਼ੀ ਤੇਰੇ ਨਾਲੋਂ ਵੱਖ ਹੋਈ ਤਾਂ ਮਜ਼ਾ ਆ ਜਾਵੇਗਾ। ਦੋਵੇਂ ਇੱਕੋ ਜਿਹੀਆਂ ਹੋਈਆਂ ਤਾਂ ਫੇਰ ਕੀ ਫ਼ਾਇਦਾ?" ਉਹਨੇ ਜਲੀਲ ਦਾ ਹੱਥ, ਜਿਹੜਾ ਬਿਲਕੁਲ ਠੰਡਾ ਸੀ, ਆਪਣੇ ਹੱਥ ਵਿੱਚ ਫੜ ਕੇ ਏਸੇ ਢੰਗ ਨਾਲ ਉਤਾਂਹ ਨੂੰ ਕੀਤਾ ਜਿਵੇਂ ਉਹ ਬਿਮਾਰੀ ਨਾਲ ਲੜਨ ਤੇ ਉਹਨੂੰ ਸ਼ਿਕਸਤ ਦੇਣ ਲਈ ਤਿਆਰ-ਬਰ-ਤਿਆਰ ਹੋਵੇ। ਪਹਿਲਾਂ ਨਾਲੋਂ ਚੰਗੀ ਹਾਲਤ ਵਿੱਚ ਹੋਵੇ ਤੇ ਛੇਤੀ ਵੱਲ ਹੋ ਕੇ ਹਸਪਤਾਲ ਤੋਂ ਨਿਕਲਣ ਦੀ ਆਸ ਰੱਖਦਾ ਹੋਵੇ। ਉਹਨੇ ਵੀ ਆਪਣੀ ਸੈਲਫ਼ੀ ਵਟਸਐਪ 'ਤੇ ਸ਼ੇਅਰ ਕਰਦਿਆਂ ਫੋਟੋ ਹੇਠਾਂ ਕੈਪਸ਼ਨ ਲਿਖੀ, "ਜਲੀਲ ਦੀ ਹਾਲਤ ਹੁਣ ਪਹਿਲੇ ਨਾਲੋਂ ਵਧੀਆ।" ਇੰਨੇ ਚਿਰ ਨੂੰ ਇੱਕ ਅਧਖੜ ਜਿਹੀ ਨਰਸ ਵਾਰਡ ਵਿੱਚ ਵੜੀ ਤੇ ਕਹਿਣ ਲੱਗੀ, "ਮਰੀਜ਼ ਨੂੰ ਮਿਲਣ ਦਾ ਟਾਈਮ ਇੱਕ ਘੰਟਾ ਹੁੰਦਾ ਏ। ਪੰਜ ਵੱਜ ਗਏ ਨੇ, ਟਾਈਮ ਮੁੱਕ ਗਿਆ ਏ। ਇੱਕ ਬੰਦਾ ਮਰੀਜ਼ ਕੋਲ ਰਹਿ ਜਾਵੇ, ਦੂਜੇ ਵਾਰਡ ਤੋਂ ਬਾਹਰ ਚਲੇ ਜਾਣ।"
ਜਲੀਲ ਦੀ ਘਰਵਾਲੀ ਆਲੇ ਬੈੱਡ 'ਤੇ ਉਹਦੇ ਕੋਲ ਬੈਠ ਗਈ। ਜਲੀਲ ਦੀਆਂ ਅੱਖਾਂ ਬੰਦ ਤੇ ਉਹਦੇ ਹੱਥ-ਪੈਰ ਠੰਡੇ ਸਨ। ਸਾਰੇ ਰਿਸ਼ਤੇਦਾਰ ਆਪੋ-ਆਪਣੇ ਘਰ ਚਲੇ ਗਏ ਸਨ। ਉਹਦੇ ਬੱਚੇ ਵੀ ਵਾਰਡ ਤੋਂ ਬਾਹਰ ਵੇਟਿੰਗ ਰੂਮ ਵਿੱਚ ਆ ਗਏ ਸਨ। ਨਰਸ ਨੇ ਡਿਊਟੀ 'ਤੇ ਆਂਦੇ ਹੀ ਜਲੀਲ ਦਾ ਬਲੱਡ ਪ੍ਰੈਸ਼ਰ ਚੈੱਕ ਕੀਤਾ, ਅੱਖਾਂ ਖੋਲ੍ਹ ਕੇ ਵੇਖੀਆਂ, ਨਬਜ਼ਾਂ ਚੈੱਕ ਕੀਤੀ ਤੇ ਫੇਰ ਉਹਦੀ ਘਰਵਾਲੀ ਨੂੰ ਹੌਲੀ ਜਿਹੀ ਆਖਿਆ, "ਇਹਨਾਂ ਦਾ ਵੱਡਾ ਪੁੱਤਰ ਜਾਂ ਭਰਾ?" "ਭਰਾ ਤਾਂ ਕੋਈ ਨਹੀਂ, ਪੰਜ ਵਰ੍ਹਿਆਂ ਦਾ ਪੁੱਤ ਆਪਣੀਆਂ ਭੈਣਾਂ ਨਾਲ ਬਾਹਰ ਬੈਂਚ 'ਤੇ ਬੈਠਾ ਹੋਣੈ। ਤੇ ਤੁਸੀਂ?" "ਮੈਂ ਇਹਨਾਂ ਦੀ ਘਰਵਾਲੀ ਆਂ। ਮੈਨੂੰ ਇਹ ਗੱਲ ਦੱਸਦਿਆਂ ਬੜਾ ਦੁੱਖ ਹੋ ਰਿਹਾ ਏ ਕਿ ਤੁਹਾਡੇ ਬੱਚਿਆਂ ਦਾ ਪਿਓ ਹੁਣ ਇਸ ਦੁਨੀਆਂ ਵਿੱਚ ਨਹੀਂ ਰਿਹਾ।" ਨਰਸ ਨੇ ਉਹਦੇ ਮੋਢੇ 'ਤੇ ਹੱਥ ਰੱਖਦਿਆਂ ਹੌਲੀ ਜਿਹੀ ਆਖਿਆ। ਜਲੀਲ ਦੀ ਘਰਵਾਲੀ ਦੀਆਂ ਅੱਖਾਂ, ਜੋ ਜਗਰਾਤੇ ਕੱਟ-ਕੱਟ ਕੇ ਤੇ ਰੋ-ਰੋ ਕੇ ਪਹਿਲਾਂ ਹੀ ਸੁੱਜੀਆਂ ਹੋਈਆਂ ਸਨ, ਇੱਕ ਵਾਰੀ ਫਿਰ ਭਿੱਜ ਗਈਆਂ ਤੇ ਉਹਨੇ ਨਰਸ ਨੂੰ ਆਖਿਆ, "ਜਦੋਂ ਡਾਕਟਰਾਂ ਨੇ ਜਵਾਬ ਦਿੱਤਾ ਸੀ, ਮੇਰੀ ਆਸ ਤਾਂ ਉਦੋਂ ਹੀ ਟੁੱਟ ਗਈ ਸੀ। ਪਰ ਕੀ ਕਰਦੀ, ਬੱਚਿਆਂ ਨੂੰ ਝੂਠੀਆਂ ਤਸੱਲੀਆਂ ਦਿੰਦੀ ਰਹੀ। ਮੈਥੋਂ ਉਹਨਾਂ ਦਾ ਰੋਣਾ ਨਹੀਂ ਵੇਖਿਆ ਜਾਂਦਾ। ਮੈਨੂੰ ਪਤਾ ਏ, ਜਦੋਂ ਕਿਸੇ ਦੇ ਗੁਰਦੇ ਫੇਲ੍ਹ ਹੋ ਜਾਣ ਤਾਂ ਉਹ ਬਹੁਤਾ ਚਿਰ ਜੀਅ ਨਹੀਂ ਸਕਦੇ।" ਘਰ ਆਲੇ ਦੀ ਮਈਅਤ ਦਾ ਮੂੰਹ ਕੱਜ ਕੇ ਉਹ ਬਾਹਰ ਵਾਰਡ ਦੇ ਬਾਹਰ ਆਈ ਤੇ ਉਹਦੀਆਂ ਧੀਆਂ ਤੇ ਭਰਾ ਨੂੰ ਗੋਦੀ ਵਿੱਚ ਲੈ ਕੇ ਬੈਂਚ 'ਤੇ ਬੈਠੀਆਂ ਹੋਈਆਂ ਸਨ। ਉਹਨਾਂ ਦੋਹਾਂ ਧੀਆਂ ਨੂੰ ਗਲਵੱਕੜੀ ਪਾਈ ਤੇ ਰੋਂਦੇ ਹੋਏ ਆਖਿਆ, "ਤੁਹਾਡਾ ਪਿਓ ਤੁਹਾਨੂੰ ਛੱਡ ਗਿਆ ਏ।" ਨਿੱਕੀ ਕੁੜੀ ਨੇ ਮਾਂ ਨੂੰ ਰੋਂਦੇ ਹੋਏ ਆਖਿਆ, "ਅੰਮੀ, ਅਸੀਂ ਯਤੀਮ ਹੋ ਗਏ ਆਂ?" "ਆਹੋ, ਤੇ ਮੈਂ ਰੰਡੀ।" ਉਹਨੇ ਵੱਡੀ ਧੀ ਨੂੰ ਗਲ ਨਾਲ ਲਾ ਕੇ ਡਸਕੋਰੇ ਭਰਦਿਆਂ ਕਿਹਾ। ਭੈਣੇ ਭੈਣਾਂ ਨੇ ਸੁੱਤੇ ਹੋਏ ਭਰਾ ਨੂੰ ਗੋਦੀ ਵਿੱਚੋਂ ਕੱਢ ਕੇ ਬੈਂਚ 'ਤੇ ਲੰਮਿਆਂ ਪਾਇਆ ਤੇ ਮਾਂ ਨਾਲ ਵਾਰਡ ਵਿੱਚ ਵੜਦੇ ਸਾਰ ਪਿਓ ਦੀ ਮਈਅਤ ਨਾਲ ਚਿੰਬੜ ਕੇ ਰੋਣ ਲੱਗ ਪਈਆਂ। ਨਰਸ ਨੇ ਹਸਪਤਾਲ ਦਾ ਇੱਕ ਫਾਰਮ ਉਹਨਾਂ ਨੂੰ ਦਿੰਦੇ ਆਖਿਆ, "ਇਸ ਫਾਰਮ 'ਤੇ ਦਸਤਖ਼ਤ ਕਰ ਕੇ ਤੁਸੀਂ ਇਹਨਾਂ ਦੀ ਮਈਅਤ ਘਰ ਲਿਜਾ ਸਕਦੇ ਹੋ। ਵਾਰਡ ਦੇ ਬਾਹਰ ਐਂਬੂਲੈਂਸ ਖਲੋਤੀ ਹੋਈ ਹੈ।" ਛੋਟੀ ਕੁੜੀ ਨੇ ਆਪਣੇ ਪਰਸ ਵਿੱਚੋਂ ਮੋਬਾਈਲ ਫੋਨ ਕੱਢਿਆ। ਉਹ ਆਪਣੇ ਪਿਓ ਦੀ ਅਖੀਰਲੀ ਫੋਟੋ ਖਿੱਚਣਾ ਚਾਹੁੰਦੀ ਸੀ। ਵੱਡੀ ਭੈਣ ਨੇ ਅੱਗੇ ਵਧ ਕੇ ਉਹਦੇ ਹੱਥਾਂ ਹੱਥ 'ਚੋਂ ਮੋਬਾਈਲ ਲੈਂਦਿਆਂ ਕਿਹਾ, "ਦੋ-ਤਿੰਨ ਦਿਨਾਂ ਤੋਂ ਸਾਡੇ ਪਿਓ ਦਾ ਫੋਟੋ ਸੈਸ਼ਨ ਹੋ ਰਹੇ ਨੇ। ਹੁਣ ਬੱਸ ਕਰ ਦੇ। ਅਸਾਂ ਪਿਓ ਦੇ ਬਿਮਾਰ ਤੇ ਪੀਲੇ ਮੂੰਹ ਦੀਆਂ ਫੋਟੋਆਂ ਦਾ ਕੀ ਕਰਨਾ ਏ? ਇਹਨਾਂ ਦੇ ਹੱਸਦੇ-ਖੇਡਦੇ ਮੂੰਹ ਦੀਆਂ ਫੋਟੋਆਂ ਤਾਂ ਨਿੱਕੇ ਹੁੰਦਿਆਂ ਤੋਂ ਸਾਡੇ ਦਿਲ ਤੇ ਐਲਬਮ ਵਿੱਚ ਲੱਗੀਆਂ ਹੋਈਆਂ ਨੇ, ਜੋ ਸਦਾ ਲੱਗੀਆਂ ਰਹਿਣਗੀਆਂ।" ਉਹਨੇ ਰੋਂਦੀ ਹੋਈ ਭੈਣ ਨੂੰ ਖਿੱਚ ਕੇ ਸੀਨੇ ਨਾਲ ਲਾ ਲਿਆ। Thank you. Please like, share and subscribe.